ਮੁੱਖ ਮੰਤਰੀ ਸਾਹਿਬ ਕੋਲ ਸਰ ਸਾਡੇ ਲਈ ਕਿੱਥੇ ਟਾਈਮ ਹੈਗਾ?
ਕਹਿੰਦੇ ਦਰਵਾਜ਼ੇ ਖੁੱਲੇ ਨੇ ਹਰ ਇੱਕ ਦੇ ਲਈ।
ਸਰ, ਸਾਡੇ ਲਈ ਨਹੀਂ ਖੁੱਲੇ ਨੇ, ਸਾਡੇ ਲਈ ਤਾਂ ਬੰਦ ਨੇ। ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰਨ ਦੇ ਲਈ ਲਾਰੇ ਲਾਏ ਜਾ ਰਹੇ ਨੇ। 2014 ਤੋਂ ਹੁਣ ਤੱਕ 10 ਸਾਲ ਹੋ ਗਏ, 11ਵਾਂ ਸਾਲ ਚੱਲ ਰਿਹਾ, ਤੇ ਹਰ ਵਾਰ ਜਦੋਂ ਵੀ ਅਸੀਂ ਮੀਟਿੰਗ ਕਰਦੇ ਸਾਨੂੰ ਇੱਕੋ ਗੱਲ ਕਹੀ ਜਾਂਦੀ ਕਿ ਤੁਹਾਡੀ ਫਾਈਲ ਚੱਲ ਰਹੀ ਹੈ, ਰੈਗੂਲਰ ਦੀ ਫਾਈਲ ਚੱਲ ਰਹੀ ਹੈ, ਬਟ ਉਹ ਫਾਈਲ ਕਿੱਥੇ ਤੱਕ ਪਹੁੰਚੀ ਸਾਨੂੰ ਇਸ ਤੱਕ ਦਾ ਕੋਈ ਹਿਸਾਬ ਨਹੀਂ ਦਿੱਤਾ ਗਿਆ।
ਇਹਨਾਂ ਨੇ 118 ਸਕੂਲ ਐਮੀਨੈਂਸ, ਸਕੂਲ ਆਫ ਐਮੀਨੈਂਸ ਖੋਲ ਕੇ ਉਹਦੇ ਪ੍ਰਚਾਰ ਪ੍ਰਸਾਰ ਤੇ ਲੱਖਾਂ ਰੁਪਈਆ ਲਾਤਾ, ਪਰ ਉੱਥੋਂ ਸਿਰਫ 2 ਮੈਰਿਟਾਂ ਆਈਆਂ। ਮੈਰੀਟੋਰੀਅਸ ਸਕੂਲਾਂ ਦੇ ਵਿੱਚੋਂ 37 ਮੈਰਿਟਾਂ ਜਿਹੜੀਆਂ ਆਈਆਂ 10 ਸਕੂਲਾਂ ਦੇ ਵਿੱਚੋਂ। ਪਰ ਸਰਕਾਰ ਉਹਨਾਂ ਬੱਚਿਆਂ ਦੇ ਲਈ ਜਾਂ ਇਹਨਾਂ ਸਕੂਲਾਂ ਦੇ ਲਈ ਜਾਂ ਅਧਿਆਪਕਾਂ ਦੇ ਲਈ ਕੁਝ ਵੀ ਜਿਹੜਾ ਉਹ ਨਹੀਂ ਕਰ ਰਹੀ।
ਬਿਲਕੁਲ ਨਹੀਂ ਸਰਕਾਰ ਤੋਂ ਖੁਸ਼। ਸਰਕਾਰ ਲਾਰਿਆਂ ਤੇ ਲਾਰੇ ਲਾਈ ਜਾ ਰਹੀ ਹੈ, ਮੀਟਿੰਗਾਂ ਦੇ ਕੇ ਵੀ ਮੁੱਕਰ ਰਹੀ ਆ। ਬਾਹਰ ਬੋਰਡ ਤਾਂ ਉਹਨਾਂ ਨੇ ਜ਼ਰੂਰ ਲਾਏ ਨੇ, ਕੰਮ ਘਰ ਵਾਲੀ ਦਰਵਾਜ਼ੇ ਖੁੱਲੇ ਨੇ, ਕਿਸੇ ਲਈ ਕੋਈ ਦਰਵਾਜ਼ਾ ਨਹੀਂ ਖੁੱਲਾ। ਉਹਨਾਂ ਦੇ ਖਾਸਮ ਖਾਸ ਹੀ ਨੇ ਜਿਨ੍ਹਾਂ ਲਈ ਉਹ ਦਰਵਾਜ਼ੇ ਖੋਲਦੇ ਨੇ। ਅਸੀਂ ਆਪ ਤੇ ਪੜ੍ਹੇ ਪੜ੍ਹੇ, ਅਸੀਂ ਜਿਹੜੀ ਮਤਲਬ ਇਹਨਾਂ ਦੀ ਸੋਚ ਸੀ ਉਹ ਸੋਚ ਤੋਂ ਅਸੀਂ ਹਟ ਕੇ ਕੰਮ ਕੀਤਾ। ਪੰਜਾਬ ਨੂੰ ਨੀਟ ਦੇ ਵਿੱਚ ਸਟੂਡੈਂਟਸ ਦਿੱਤੇ, ਆਪਣੇ ਜੇਈ 'ਚ ਦਿੱਤੇ, ਆਰਮੀ 'ਚ ਦਿੱਤੇ, ਪੰਜਾਬ ਪੁਲਿਸ ਦੇ ਵਿੱਚ ਦਿੱਤੇ, ਤਾਂ ਵੀ ਸਰਕਾਰ ਦੇ ਜਿਹੜੇ ਇਹਨਾਂ ਟੀਚਰਾਂ ਬਾਰੇ ਕਦੀ ਨਹੀਂ ਸੋਚਿਆ ਉਹਨਾਂ ਨੇ।
ਲੁਧਿਆਣੇ ਵੈਸਟ ਦੇ ਵਿੱਚ ਆ, ਜਿੱਥੇ ਲੁਧਿਆਣੇ ਵੈਸਟ ਦੇ ਵਿੱਚ ਸਿਆਸੀ ਅਖਾੜਾ ਭਖਿਆ ਹੋਇਆ ਆ, ਤਾਂ ਉੱਥੇ ਸਰਕਾਰ ਦੇ ਖਿਲਾਫ ਅੱਜ ਰੋਸ ਪ੍ਰਦਰਸ਼ਨ ਜਿਹੜੇ ਹੈਗੇ ਆ ਉਹ ਵੀ ਚੱਲ ਰਿਹਾ। ਮੈਰੀਟੋਰੀਅਸ ਟੀਚਰਸ ਯੂਨੀਅਨ ਜਿਹੜੇ ਸਾਡੇ ਨਾਲ ਨੇ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਰਕਾਰ, ਇਹ ਕਹਿੰਦੇ ਨੇ ਕਿ ਮਾਸਟਰ ਦੇ ਪੁੱਤ ਦੀ ਸਰਕਾਰ, ਮਾਸਟਰ ਦੇ ਪੁੱਤ ਦੀ ਸਰਕਾਰ ਦੇ ਵਿੱਚ ਹੁਣ ਫਿਰ ਮਾਸਟਰਾਂ ਨੂੰ ਵੀ ਧਰਨੇ ਦੇ ਲਈ ਆਉਣਾ ਪੈ ਗਿਆ।
ਬਿਲਕੁਲ ਸਰ, ਤੁਹਾਡੇ ਸਾਹਮਣੇ ਹੈ, ਅੱਜ DTF ਦਾ ਇੱਕ ਸਾਂਝਾ ਮੋਰਚਾ ਸੀਗਾ ਇੱਥੇ ਔਰ ਬੜੀ ਤਰ੍ਹਾਂ ਦੀਆਂ ਅਧਿਆਪਕ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਇੱਥੋਂ ਸਾਬਿਤ ਹੁੰਦਾ ਆ ਕਿ ਅਧਿਆਪਕਾਂ ਦਾ ਕਿੰਨਾ ਕਿ ਸਰ, ਅਸੀਂ 2014 ਤੋਂ ਇੱਥੇ ਕੰਮ ਕਰ ਰਹੇ ਹਾਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ, ਤੇ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰਨ ਦੇ ਲਈ ਲਾਰੇ ਲਾਏ ਜਾ ਰਹੇ ਨੇ।
ਕਾਰਨ ਕਾਰਨ ਤੁਸੀਂ ਕਿਉਂ ਪਹੁੰਚੇ ਹੋ, ਕਾਰਨ?
2014 ਤੋਂ ਹੁਣ ਤੱਕ 10 ਸਾਲ ਹੋ ਗਏ, 11ਵਾਂ ਸਾਲ ਚੱਲ ਰਿਹਾ, ਤੇ ਹਰ ਵਾਰ ਜਦੋਂ ਵੀ ਅਸੀਂ ਮੀਟਿੰਗ ਕਰਦੇ ਸਾਨੂੰ ਇੱਕੋ ਗੱਲ ਕਹੀ ਜਾਂਦੀ ਕਿ ਤੁਹਾਡੀ ਫਾਈਲ ਚੱਲ ਰਹੀ ਹੈ, ਰੈਗੂਲਰ ਦੀ ਫਾਈਲ ਚੱਲ ਰਹੀ ਹੈ, ਬਟ ਉਹ ਫਾਈਲ ਕਿੱਥੇ ਤੱਕ ਪਹੁੰਚੀ ਸਾਨੂੰ ਇਸ ਤੱਕ ਦਾ ਕੋਈ ਹਿਸਾਬ ਨਹੀਂ ਦਿੱਤਾ ਗਿਆ।
ਮੁੱਖ ਮੰਤਰੀ ਸਾਹਿਬ ਦੇ ਨਾਲ ਹੋਈ ਨਹੀਂ ਮੀਟਿੰਗ ਕੋਈ?
ਮੁੱਖ ਮੰਤਰੀ ਸਾਹਿਬ ਕੋਲ ਸਰ ਸਾਡੇ ਲਈ ਕਿੱਥੇ ਟਾਈਮ ਹੈਗਾ?
ਕਿਉਂ? ਉਹ ਤਾਂ ਕਹਿੰਦੇ ਟਾਈਮ ਬਹੁਤ ਹੈ, ਕਹਿੰਦੇ ਦਰਵਾਜ਼ੇ ਖੁੱਲੇ ਨੇ ਹਰ ਇੱਕ ਦੇ ਲਈ।
ਸਰ, ਸਾਡੇ ਲਈ ਨਹੀਂ ਖੁੱਲੇ ਨੇ, ਸਾਡੇ ਲਈ ਤਾਂ ਬੰਦ ਨੇ।
ਤੁਸੀਂ ਕਿਹੜਾ ਖਾਸ ਹੋ, ਕਹਿੰਦੇ ਆਮ ਲੋਕਾਂ ਦੇ ਲਈ ਖੁੱਲੇ ਨੇ।
ਬਿਲਕੁਲ ਬਿਲਕੁਲ ਸਰ, ਅਸੀਂ ਤਾਂ ਆਮ ਤੋਂ ਵੀ ਆਮ ਰਹਿ ਗਏ ਹੁਣ।
ਹਾਂ,
ਅਸੀਂ ਤਾਂ ਬਹੁਤ ਆਪਣੇ ਇਹ ਕਹਿ ਲਓ ਕਿ ਪਰਿਵਾਰ ਦੇ ਵਿੱਚ ਬੜੇ ਹੀ ਬ੍ਰਾਈਟ ਸਟੂਡੈਂਟ ਸੀ, ਬੜੇ ਹੀ ਬ੍ਰਾਈਟ ਬੱਚੇ ਸੀਗੇ, ਜਿਨ੍ਹਾਂ ਨੇ ਸਾਨੂੰ ਸੜਕਾਂ ਤੇ ਰੋਲ ਕੇ ਰੱਖ ਦਿੱਤਾ।
ਤੇ ਫਿਰ ਸੁਣਦੇ ਕਿਉਂ ਨਹੀਂ, ਕੀ ਗੱਲ ਆ?
ਬਸ ਸਰ, ਇਹ ਆਪਣੀਆਂ ਹੋਰ ਹੀ ਬਹੁਤ ਸਾਰੇ ਪੋਲੀਟੀਕਲ ਇਸ਼ੂਜ਼ ਨੇ। ਦੇਖੋ, ਪਹਿਲੀ ਗੱਲ ਤਾਂ ਇਹ ਮੈਨੂੰ ਲੱਗਦਾ ਪੋਲੀਟੀਕਲ ਇਸ਼ੂ ਇਹ ਹੈਗਾ ਕਿ ਸਰਕਾਰ ਜਿਹੜੀ ਆਪਣੇ ਸਾਡੇ ਸਕੂਲ ਹੈਗੇ ਆ, ਇਹ ਬਾਦਲ ਸਰਕਾਰ ਦੇ ਟਾਈਮ ਤੇ ਖੁੱਲੇ ਹੋਏ ਆ, ਤਾਂ ਕਿਤੇ ਨਾ ਕਿਤੇ ਇਹ ਵੀ ਮਾਈਂਡ 'ਚ ਹੁੰਦਾ ਕਿ ਕਿਸੇ ਹੋਰ ਸਰਕਾਰ ਦੇ ਖੁੱਲੇ ਹੋਏ ਆ। ਉਸ ਤੋਂ ਬਾਅਦ ਨਾ ਹੀ ਕਾਂਗਰਸ ਸਰਕਾਰ ਨੇ ਸਾਡੀ ਸਾਰ ਲਈ, ਇਸੇ ਕਰਕੇ ਕਿ ਬਾਦਲ ਸਰਕਾਰ ਦੇ ਖੋਲੇ ਹੋਏ ਆ।
ਇਹਦੇ ਨਾਲ ਪਰ ਤੁਹਾਡੀ ਕੀ ਦੁਸ਼ਮਣੀ ਆ?
ਮੈਂ ਇਹੀ ਗੱਲ ਕਹਿਣਾ ਚਾਹੁੰਦੀ ਕਿ ਸਾਡੇ ਸਕੂਲਾਂ ਦਾ ਸਰਕਾਰ ਨਾਲ ਕੋਈ ਸੰਬੰਧ ਨਹੀਂ ਹੈ।
ਹਾਂ,
ਸਾਡੇ ਸਕੂਲਾਂ ਦਾ ਜੋ ਚੇਅਰਮੈਨ ਹੈ, CM ਹੈ।
ਸੀਐਮ ਸਰ ਸਾਡੇ ਸਕੂਲਾਂ ਦੇ ਚੇਅਰਮੈਨ ਨੇ, ਤਾਂ ਉਹਨਾਂ ਨੂੰ ਸਾਡੇ ਸਕੂਲਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਸਾਡੇ ਸਕੂਲ ਇਹੋ ਜਿਹੀ ਹਾਲਤ 'ਚ ਹਨ ਜਿੱਥੇ ਸਾਡਾ ਇਨਫਰਾਸਟ੍ਰਕਚਰ ਬਹੁਤ ਖਰਾਬ ਹੋ ਚੁੱਕਿਆ 10 ਸਾਲਾਂ ਦੇ ਵਿੱਚ। ਕੋਈ ਸਾਡੇ ਸਕੂਲਾਂ ਦੇ ਵਿੱਚ ਬਿਲਡਿੰਗ ਦੇ ਵਿੱਚ ਕੋਈ ਸੁਧਾਰ ਨਹੀਂ ਹੈ, ਬਟ ਫਿਰ ਵੀ ਸਾਡੇ ਜਜ਼ਬੇ ਇੰਨੇ ਕੁ ਕਾਇਮ ਨੇ ਕਿ ਸਾਡੇ ਹਰ ਸਾਲ ਦੇ ਰਿਜ਼ਲਟ ਬੋਲਦੇ ਨੇ।
ਤੁਸੀਂ ਫਿਰ ਹੁਣ ਕੱਚੇ ਕੰਮਾਂ ਦੇ ਤੌਰ ਤੇ ਹੀ ਕੰਮ ਕਰ ਰਹੇ ਹੋ?
ਕੱਚੇ ਕਾਮਿਆਂ ਦੇ ਤੌਰ ਤੇ ਕਰ ਰਹੇ ਹਾਂ, ਬਟ ਸਾਡੇ ਜਿਹੜੇ ਕੰਮ ਹੈ ਉਹ ਪੱਕੇ ਕਾਮਿਆਂ ਤੋਂ ਵੀ ਵਧੀਆ ਨੇ।
ਸਟੱਡੀ ਕਿੰਨੀ ਹੈ ਤੁਹਾਡੀ?
ਸਟੱਡੀ ਮੈਂ ਸਰ MSc BEd ਕੀਤੀ ਹੋਈ ਹੈ।
ਇੰਨਾ ਪੜ੍ਹਨ ਤੋਂ ਬਾਅਦ ਵੀ ਹਲੇ ਇਹੀ ਲਾਰਾ ਕਿ ਪੱਕਾ ਕਰੂ ਸਰਕਾਰ ਨਾ ਕਰੂ, ਮਤਲਬ ਇਹ ਤਲਵਾਰ ਸਿਰਫ ਸਿਰ ਤੇ ਹੀ ਰਹਿੰਦੀ ਹੈ ਕਿ ਕੀ ਪਤਾ ਕਦੋਂ ਕੱਚਾ ਕਰ ਕੱਢ ਦਿੱਤਾ ਜਾ।
ਸਾਨੂੰ ਸਰ ਇਹੀ ਨਹੀਂ ਪਤਾ ਹੁੰਦਾ ਕਿ ਸਾਡਾ ਜਿਹੜਾ ਹੈਗਾ ਆ ਕੰਟਰੈਕਟ ਉਹ ਰੈਗੂਲਰ ਅੱਗੇ ਹੋਣਾ ਕਿ ਨਹੀਂ ਹੋਣਾ। ਹਰ ਸਾਲ ਇੱਕ ਇੱਕ ਸਾਲ ਦਾ ਕੰਟਰੈਕਟ ਵਧਾਇਆ ਜਾਂਦਾ। ਸਟਾਰਟਿੰਗ ਵਿੱਚ ਸਿਰਫ ਸਾਡਾ 3 ਸਾਲ ਦਾ ਵਧਿਆ ਸੀ, ਉਸ ਤੋਂ ਬਾਅਦ ਇੱਕ ਇੱਕ ਸਾਲ ਦਾ ਕੰਟਰੈਕਟ ਵਧਾਇਆ ਜਾਂਦਾ। ਸਾਨੂੰ ਤਾਂ ਆਪਣੀ ਨੌਕਰੀ ਸ਼ੋਰ ਨਹੀਂ ਹੈਗੀ, ਬਟ ਅਸੀਂ ਆਪਣੀ ਇਹ ਨੌਕਰੀ ਦਾ ਜੋ ਕੱਚਾਪਨ ਹੈਗਾ, ਅਸੀਂ ਇਹਨੂੰ ਕਦੇ ਵੀ ਆਪਣੀ ਮਿਹਨਤ ਦੇ ਵਿੱਚ ਅੱਗੇ ਲੈ ਕੇ ਨਹੀਂ ਆਉਣ ਦਿੱਤਾ, ਕਿਉਂਕਿ ਸਾਡੇ ਰਿਜ਼ਲਟਸ ਬੋਲਦੇ ਨੇ। ਇਸ ਸਾਲ ਦੇ ਰਿਜ਼ਲਟਸ ਹੀ ਅਗਰ ਦੇਖੀਏ ਤਾਂ ਸਾਡੀਆਂ 37 ਮੈਰਿਟਸ ਨੇ ਪੂਰੇ ਪੰਜਾਬ ਦੇ ਵਿੱਚ।
ਪੰਜਾਬ ਭਰ ਦੇ ਵਿੱਚੋਂ ਮੈਰੀਟੋਰੀਅਸ ਟੀਚਰ ਜਿਹੜੇ ਨੇ ਉਹ ਕਿੰਨੇ ਨੇ ਟੋਟਲ?
ਸਰ ਲਗਭਗ 300 ਦੇ ਕਰੀਬ ਨੇ। 10 ਮੈਰੀਟੋਰੀਅਸ ਸਕੂਲ ਨੇ ਹਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਔਰ ਟੋਟਲ ਸਾਡੇ ਜੋ ਅਧਿਆਪਕ ਨੇ ਉਹ 300 ਗਿਣਤੀ ਹੈ।
ਖੁਸ਼ ਹੋ ਜੀ ਇਸ ਸਰਕਾਰ ਤੋਂ? ਇਸ ਸਰਕਾਰ ਤੋਂ ਖੁਸ਼ ਹੋ ਬਾਈ?
ਬਿਲਕੁਲ ਨਹੀਂ ਸਰ, ਅਸੀਂ ਬਿਲਕੁਲ ਨਹੀਂ ਸਰਕਾਰ ਤੋਂ ਖੁਸ਼। ਸਰਕਾਰ ਲਾਰਿਆਂ ਤੇ ਲਾਰੇ ਲਾਈ ਜਾ ਰਹੀ ਆ, ਮੀਟਿੰਗਾਂ ਦੇ ਕੇ ਵੀ ਮੁੱਕਰ ਰਹੀ ਆ।
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸੁਣਦੇ ਬਹੁਤ ਆ ਅਸੀਂ।
ਸਰ ਕੋਈ ਨਹੀਂ ਸੁਣਦਾ ਜੀ। ਉਹਨਾਂ ਦੇ ਦਾਰ ਬਾਹਰ ਮੂਹਰੇ ਵੀ ਜਾ ਕੇ ਬਹਿ ਗਏ ਆਪਾਂ, ਉਹਨਾਂ ਦੇ ਘਰ ਮੂਹਰੇ ਵੀ ਕੋਈ ਬਾਹਰ ਨਹੀਂ ਨਿਕਲਿਆ ਸਾਡੀ ਗੱਲ ਸੁਣਨ ਲਈ। ਗਰਮੀ ਤਪਦੀ 'ਚ, ਗਰਮੀ 'ਚ ਜਾਂਦੇ ਆ, ਕੋਈ ਬਾਹਰ ਨਹੀਂ ਨਿਕਲਦਾ।
ਫਿਰ ਉਹ ਕਿਹੜੇ ਨੇ ਜਿੰਨਾਂ ਦੀ ਸੁਣੀ ਜਾਂਦੀ ਆ?
ਮੀਟਿੰਗ ਤੇ ਮੀਟਿੰਗ ਮਿਲ ਜਾਂਦੀ ਆ ਬਸ।
ਉਹ ਕੌਣ ਨੇ ਜਿੰਨਾਂ ਦੀ ਸੁਣੀ ਜਾਂਦੀ ਆ?
ਸਰ ਉਹਨਾਂ ਦੇ ਕੋਈ ਖਾਸ ਹੀ ਨੇ ਜਿਨ੍ਹਾਂ ਨੂੰ ਸੁਣਦੇ ਨੇ ਉਹ, ਆਮ ਲੋਕਾਂ ਦਾ ਕੋਈ ਨਹੀਂ ਹੈਗਾ।
ਹਾਂ,
ਬਾਹਰ ਬੋਰਡ ਤਾਂ ਉਹਨਾਂ ਨੇ ਜ਼ਰੂਰ ਲਾਏ ਨੇ, ਕੰਮ ਘਰ ਵਾਲੀ ਦਰਵਾਜ਼ੇ ਖੁੱਲੇ ਨੇ, ਕਿਸੇ ਲਈ ਕੋਈ ਦਰਵਾਜ਼ਾ ਨਹੀਂ ਖੁੱਲ੍ਹਾ। ਉਹਨਾਂ ਦੇ ਖਾਸਮ ਖਾਸ ਹੀ ਨੇ ਜਿਨ੍ਹਾਂ ਲਈ ਉਹ ਦਰਵਾਜ਼ੇ ਖੋਲ੍ਹਦੇ ਨੇ।
ਇਸ ਚੀਜ਼ ਦਾ ਵੀ ਦੁੱਖ ਹੁੰਦਾ ਵੀ ਇੰਨਾ ਪੜ੍ਹ ਕੇ ਯਾਰ ਸੜਕਾਂ ਤੇ ਉਤਰੇ ਹੋਏ।
ਬਿਲਕੁਲ ਜੀ ਸਰ, ਅਸੀਂ ਆਪ ਤੇ ਪੜ੍ਹੇ ਪੜ੍ਹੇ, ਅਸੀਂ ਜਿਹੜੀ ਮਤਲਬ ਇਹਨਾਂ ਦੀ ਸੋਚ ਸੀ ਉਹ ਸੋਚ ਤੋਂ ਅਸੀਂ ਹਟ ਕੇ ਕੰਮ ਕੀਤਾ। ਪੰਜਾਬ ਨੂੰ ਨੀਟ ਦੇ ਵਿੱਚ ਸਟੂਡੈਂਟਸ ਦਿੱਤੇ, ਆਪਣੇ ਜੇਈ 'ਚ ਦਿੱਤੇ, ਆਰਮੀ 'ਚ ਦਿੱਤੇ, ਪੰਜਾਬ ਪੁਲਿਸ ਦੇ ਵਿੱਚ ਦਿੱਤੇ, ਤਾਂ ਵੀ ਸਰਕਾਰ ਦੇ ਜਿਹੜੇ ਇਹਨਾਂ ਟੀਚਰਾਂ ਬਾਰੇ ਕਦੀ ਨਹੀਂ ਸੋਚਿਆ ਉਹਨਾਂ ਨੇ।
ਜੀ ਜੀ ਜੀ। ਕੀ ਕਹੋਗੇ, ਸਰਕਾਰ ਵੀ ਅੱਜ ਇੱਥੇ ਆਈ ਖੜੀ ਆ ਦੁਆਰ ਤੇ, ਲੁਧਿਆਣਾ ਵੈਸਟ ਤੇ ਵਿੱਚ ਆਈ ਖੜੀ ਆ, ਸਰਕਾਰ ਨੂੰ ਜਾ ਕੇ ਮਿਲ ਲੈਣਾ ਸੀ। ਭਗਵੰਤ ਸਿੰਘ ਮਾਨ ਕਹਿੰਦੇ ਦਰਵਾਜ਼ੇ ਖੁੱਲ੍ਹੇ, ਜਦੋਂ ਮਰਜ਼ੀ ਆ ਕੇ ਮਿਲੋ।
ਸਰਕਾਰ ਦੇ ਜਿਹੜੇ ਦਰਵਾਜ਼ੇ ਖੁੱਲੇ ਜੀ, ਉਹ ਆਮ ਲੋਕਾਂ ਦੇ ਲਈ, ਖਾਸ ਲੋਕਾਂ ਦੇ ਲਈ ਆ।
ਹਾਂ
ਅਸੀਂ ਤਾਂ ਇਹਨਾਂ ਦੇ ਜਿਹੜੇ ਦਰ ਤੇ ਜਾ ਕੇ ਆਉਣੇ ਆ ਹਰ ਵਾਰ, ਕਦੇ ਗੰਭੀਰਪੁਰ ਧਰਨਾ ਲਾਇਆ, ਸਾਨੂੰ ਤਾਂ ਸਿੱਖਿਆ ਮੰਤਰੀ ਵੀ ਨਹੀਂ ਮਿਲਦਾ। ਜਦ ਕਿ ਇਹ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਨਾਅਰੇ ਲਾ ਰਹੀ ਸੀ ਵੀ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਸਿਹਤ ਕ੍ਰਾਂਤੀ ਲੈ ਕੇ ਆਵਾਂਗੇ। ਸਿਹਤ ਕ੍ਰਾਂਤੀ ਦਾ ਹਾਲ ਤੁਸੀਂ ਸਾਹਮਣੇ ਦੇਖ ਰਿਹਾ।
ਹਾਂ
ਸਿੱਖਿਆ ਕ੍ਰਾਂਤੀ ਬਾਰੇ ਮੈਰੀਟੋਰੀਅਸ ਤੋਂ ਵੱਧ ਮੈਨੂੰ ਲੱਗਦਾ ਕੋਈ ਨਹੀਂ ਜਾਣਦਾ, ਕਿਉਂਕਿ ਪੰਜਾਬ ਦੇ ਵਿੱਚ 10 ਮੈਰੀਟੋਰੀਅਸ ਸਕੂਲ ਆ। ਇਹਨਾਂ ਸਕੂਲਾਂ ਦੇ ਵਿੱਚ 9200 ਵਿਦਿਆਰਥੀ ਪੜ੍ਹਦਾ, ਜਿਹੜਾ ਵਿਦਿਆਰਥੀ ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਦੀ ਪੜ੍ਹਾਈ ਕਰਦਾ। ਇਹਨਾਂ ਸਕੂਲਾਂ ਵਿੱਚ ਉਹ ਵਿਦਿਆਰਥੀ ਪੜ੍ਹਦੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚੋਂ ਮੈਰਿਟ ਦੇ ਵਿੱਚ ਆ ਕੇ ਟੈਸਟ ਦੇ ਕੇ ਪਾਸ ਕਰਦੇ ਆ। ਉਹ ਪੜ੍ਹਾਈ ਕਰਦੇ ਆ ਸਾਇੰਸ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਦੀ। ਜਿਹੜਾ ਉਹਨਾਂ ਵਿੱਚ ਬੱਚੇ ਪੜ੍ਹਨ ਵਾਲੇ ਆ, ਉਹ ਕਿਰਤੀ ਕਾਮਿਆਂ ਦੇ ਬੱਚੇ ਆ, ਦਲਿਤ ਵਰਗ ਦੇ ਬੱਚੇ ਆ ਜਾਂ ਨਿਮਨ ਕਿਸਾਨੀ ਦੇ ਬੱਚੇ ਆ।
ਹੂੰ
ਪਿੱਛੇ ਜੇ ਤੁਸੀਂ ਨਤੀਜੇ ਦੇਖੇ ਹੋਣੇ ਆ ਮੈਰੀਟੋਰੀਅਸ ਸਕੂਲਾਂ ਦੇ ਵਿੱਚ, ਇਹਨਾਂ ਨੇ 118 school eminence, school of eminence ਖੋਲ੍ਹ ਕੇ ਉਹਦੇ ਪ੍ਰਚਾਰ ਪ੍ਰਸਾਰ ਤੇ ਲੱਖਾਂ ਰੁਪਈਆ ਲਾਤਾ, ਪਰ ਉੱਥੋਂ ਸਿਰਫ 2 ਮੈਰਿਟਾਂ ਆਈਆਂ। ਮੈਰੀਟੋਰੀਅਸ ਸਕੂਲਾਂ ਦੇ ਵਿੱਚੋਂ 37 ਮੈਰਿਟਾਂ ਜਿਹੜੀਆਂ ਆਈਆਂ 10 ਸਕੂਲਾਂ ਦੇ ਵਿੱਚੋਂ। ਉਸ ਤੋਂ ਇਲਾਵਾ ਜੇ ਜੇਈ ਐਡਵਾਂਸ ਦੀ ਗੱਲ ਕਰੀਏ, 44 ਬੱਚੇ ਇਹਨਾਂ ਨੇ ਵੱਡੇ ਵੱਡੇ ਬੈਨਰ ਲਾਤੇ ਵੀ ਪੰਜਾਬ 'ਚ ਇਤਿਹਾਸਕ ਗੱਲ ਹੋਈ ਆ, 44 ਬੱਚੇ ਜੇਈ ਐਡਵਾਂਸ ਕਲੀਅਰ ਕੀਤੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਉਹਨਾਂ ਵਿੱਚੋਂ 21 ਬੱਚੇ ਜਿਹੜੇ ਆ ਉਹ ਮੈਰੀਟੋਰੀਅਸ ਸਕੂਲਾਂ ਦੇ ਆ। ਉਹਨਾਂ 'ਚ ਬੱਚੇ ਵੀ ਜਿਹੜੇ ਆ, ਇੱਕ ਕੁੜੀ ਦੀ ਵੀਡੀਓ ਵਾਇਰਲ ਤੁਸੀਂ ਦੇਖਿਆ ਹੋਣਾ, ਝੋਨਾ ਲਾਉਣ ਵਾਲੀ ਕੁੜੀ ਦੀ ਹੋਈ ਆ, ਇੱਕ ਮੁੰਡਾ ਉਹਦੇ ਫਾਦਰ ਸਾਹਿਬ ਭੱਠੇ ਤੇ ਕੰਮ ਕਰਦੇ ਆ। ਪਰ ਸਰਕਾਰ ਉਹਨਾਂ ਬੱਚਿਆਂ ਦੇ ਲਈ ਜਾਂ ਇਹਨਾਂ ਸਕੂਲਾਂ ਦੇ ਲਈ ਜਾਂ ਅਧਿਆਪਕਾਂ ਦੇ ਲਈ ਕੁਝ ਵੀ ਜਿਹੜਾ ਉਹ ਨਹੀਂ ਕਰ ਰਹੀ। ਝੂਠੀ ਸਿੱਖਿਆ ਕ੍ਰਾਂਤੀ ਦੇ ਨਾਅਰੇ ਜਿਹੜੀ ਉਹ ਲਾ ਰਹੀ ਹੈ।
ਭਗਵੰਤ ਸਿੰਘ ਮਾਨ ਮਿਲਦੇ ਨੇ, ਮੀਟਿੰਗਾਂ ਕਰਦੇ ਨੇ?
ਬਿਲਕੁਲ ਨਹੀਂ ਮਿਲਦੇ ਜੀ। ਭਗਵੰਤ ਸਿੰਘ ਮਾਨ ਦਾ ਇਹ ਬੜੇ ਵਾਰ ਕੋਸ਼ਿਸ਼ ਕੀਤੀ, ਅੱਜ ਵੀ ਭਗਵੰਤ ਸਿੰਘ ਮਾਨ ਨੂੰ ਮਿਲਣਾ ਹੈ।
ਕੋਸ਼ਿਸ਼ ਕੀਤੀ?
ਜੇ ਭਗਵੰਤ ਸਿੰਘ ਮਾਨ ਮਿਲਦੇ ਹੁੰਦੇ, ਸਾਨੂੰ ਕੀ ਲੋੜ ਸੀ ਇਹੋ ਜਿਹੇ ਬੈਰੀਕੇਡਾਂ ਦੇ ਰੋਕਾਂ ਤੇ ਆ ਕੇ ਖੜਨ ਦਾ, 44 44 ਡਿਗਰੀ ਦੇ ਵਿੱਚ ਧੁੱਪੇ ਸੜਕਾਂ ਤੇ ਧੀਆਂ ਭੈਣਾਂ ਨੂੰ ਰੋਲਣ ਦਾ ਚਾਅ ਥੋੜੀ ਸੀ। ਮੈਰੀਟੋਰੀਅਸ ਸਕੂਲਾਂ ਦੇ ਵਿੱਚ 310 ਦੇ ਕਰੀਬ ਲੈਕਚਰਰ ਨੇ, ਜਿਹਦੇ ਵਿੱਚੋਂ 50% ਲੈਕਚਰਰ ਜਿਹੜੇ PhD ਆ। ਜੇ ਮੈਂ ਤੁਹਾਨੂੰ ਇਹਨਾਂ ਦੀ ਭਰਤੀ ਪ੍ਰਕਿਰਿਆ ਬਾਰੇ ਦੱਸ ਦਈਏ, ਪਹਿਲਾਂ ਇੱਕ ਟੈਸਟ ਹੁੰਦਾ, ਉਸ ਤੋਂ ਬਾਅਦ ਇੱਕ ਅਕੈਡਮਿਕ ਸਕੋਰ ਬਣਦਾ, ਮੈਰਿਟ ਬਣਦੀ ਹੈ, ਫਿਰ ਯੂਨੀਵਰਸਿਟੀ ਦੇ ਵਿੱਚ ਇਹਨਾਂ ਟੀਚਰਾਂ ਤੋਂ ਪੜ੍ਹਾ ਕੇ ਦੇਖਿਆ ਜਾਂਦਾ। ਜਿਹੜਾ 2014 ਦਾ ਅੱਜ ਤੱਕ ਦਾ ਵੀ ਰਿਜ਼ਲਟ ਪਿਆ ਉਹਨਾਂ ਦਾ ਸਾਈਟ ਤੇ ਚੈੱਕ ਕਰ ਲਓ। ਜਿਹੜੀ ਇਹ ਡੀਂਗਾਂ ਮਾਰ ਰਹੇ ਆ ਵੀ ਅਸੀਂ ਪਾਰਦਰਸ਼ੀ ਭਰਤੀ ਕਰਦੇ ਆ, ਅੱਜ ਤੋਂ 11 ਸਾਲ ਪਹਿਲਾਂ ਵੀ ਪਾਰਦਰਸ਼ੀ ਭਰਤੀ ਹੋਈ ਆ। ਇੱਕ ਵੀ ਬੋਗਸ ਭਰਤੀ ਜਾਂ ਫੇਕ ਭਰਤੀ ਹੋਈ, ਅਸੀਂ ਆਪਦੀਆਂ ਮੰਗਾਂ ਮੰਗਣੀਆਂ ਛੱਡ ਦਿਆਂਗੇ। 50% ਟੀਚਰ ਜਿਹੜੇ ਆ UGC net JRF ਆ, ਫਿਰ ਵੀ ਸਰਕਾਰ ਜਿਹੜੀ ਇਹਨਾਂ ਸਕੂਲਾਂ ਬਾਰੇ ਜਾਂ ਇਹਨਾਂ ਅਧਿਆਪਕਾਂ ਬਾਰੇ ਕੋਈ ਗੱਲਬਾਤ ਨਹੀਂ ਕਰ ਰਹੀ। ਝੂਠੀ ਸਿੱਖਿਆ ਕ੍ਰਾਂਤੀ ਦੇ ਨਾਅਰੇ ਜਿਹੜੀ ਉਹ ਲਾ ਰਹੀ ਹੈ।
ਧੰਨਵਾਦ ਜੀ।